ਅੱਜ ਮਕੇਰੀਆਂ ਚ ਹੋਈ ਕਾਂਗਰਸ ਦੀ ਵੱਡੀ ਰੈਲੀ ਵਿੱਚ ਸਾਬਕਾ ਡਿਪਟੀ ਸੀਐਮ ਅਤੇ ਮਜੂਤਾ ਐਮਪੀ ਸੁਖਜੰਤ ਸਿੰਘ ਅਰੰਦ ਦਾਵਾਨ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਪੰਜਾਬ ਸਰਕਾਰ ਰੁੱਤ ਕੇ ਨਿਸ਼ਾਨੇ ਸਾਦੇ ਅਤੇ ਉਹਨਾਂ ਨੇ ਕਿਹਾ ਕਿ ਜੋ ਲਗਾਤਾਰ ਪੰਜਾਬ ਵਿੱਚ ਗੈਂਗਸਟਰ ਵੱਲੋਂ ਹਮਲੇ ਕੀਤੇ ਜਾ ਰਹੇ ਹਨ ਉਸ ਤੇ ਜ਼ਿੰਮੇਵਾਰ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਹੈ ਉਹਨਾਂ ਨੇ ਡੇਰਾ ਬੱਬਾ ਨਾਨਕ ਚ ਪੀਤੇ ਦੇਣੀ ਰਵੀ ਖਲੋਂਦੇ ਹੋਏ ਕਤਲ ਲਈ ਵੀ ਪੁਲਿਸ ਨੂੰ ਅਤੇ ਪੰਜਾਬ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਪਿਛੋਕੇ ਉਹਨਾਂ ਦੇ ਜਿਸ਼ੀਲੇ ਭਾਸ਼ਣ ਦੀਆਂ ਦਿਖਾਉਂਦੇ ਹਾਂ ਤੁਹਾਨੂੰ ਖਾਸ ਤਸਵੀਰਾਂ ਕਿੰਨੇ ਬੰਦ ਕੀਤਾ ਮੈਂ ਬੋਦੀ ਨੂੰ ਦੱਸਣਾ ਚਾਹੁੰਨਾ ਕਿ ਅੱਜ ਤੁਸੀਂ ਜੇ ਗੱਲ ਕਰ ਦਿਓ ਮੋਦੀ ਸਾਹਿਬ ਪ੍ਰਧਾਨ ਮੰਤਰੀ ਜੀ ਕਸ਼ਮੀਰ ਦੇ ਵਿੱਚ ਜੇ ਖੇਬਰ ਦਰਿਆ ਤੇ ਕਬਜ਼ਾ ਕੀਤਾ ਤੇ ਮੁਗਲਾਂ ਦਾ ਰਸਤਾ ਬੰਦ ਕੀਤਾ ਤੇ ਸਿੱਖ ਰਾਜ ਨੇ ਮਹਾਰਾਜਾ ਰਣਜੀਤ ਸਿੰਘ ਨੇ ਕੀਤਾ ਯਾਰ ਅੱਜ ਅਸੀਂ ਪੰਜਾਬ ਦੇ ਨਾਲ ਵਿਤਕਰਾ ਕਰਾਂਗੇ ਕਦੀ ਬਰਦਾਸ਼ਤ ਨਹੀਂ ਹੋਣ ਦਿੱਤਾ ਜਾਏਗਾ

ਹੋਮ ਮੰਤਰੀ ਸਾਹਿਬ ਉਹ ਜਿਹੜਾ ਤੁਸੀਂ ਇਨਕਾਊਂਟਰ ਕੀਤਾ ਉਹਨਾਂ ਦਾ ਅਤਵਾਦੀਆਂ ਦਾ ਉਹਨਾਂ ਦੀਆਂ ਫੋਟੋਆਂ ਕਿਉਂ ਨਹੀਂ ਦਿਖਾਈਆਂ ਗਈਆਂ ਲੋਕਾਂ ਨੂੰ ਦਿਖਾਓ ਕਿ ਇਹਨਾਂ ਬੰਦਿਆਂ ਨੇ ਹਿੰਦੂਸਤਾਨੀ ਤੇ ਹਮਲਾ ਕਰਕੇ ਇਹਨਾਂ ਨੂੰ ਸ਼ਹੀਦ ਕੀਤਾ ਸੀ ਆ ਅਸੀਂ ਟੀਰ ਕਰ ਦਿੱਤੇ ਨੇ ਤੁਹਾਡੇ ਕਹਿਣ ਨਾਲ ਨਹੀਂ ਅਸੀਂ ਮੰਨਾਂਗੇ ਬੈਲਗਾਮ ਤੇ ਹਮਲਾ ਹੋਵੇ ਤੇ ਲੜਾਈ ਸਾਰੀ ਪੰਜਾਬ ਤੇ ਲੜੀ ਜਾਏ ਤੇ ਪ੍ਰਧਾਨ ਮੰਤਰੀ ਨੂੰ ਜੇ ਕੁਝ ਪੰਜਾਬ ਨੂੰ ਦੇਣਾ ਹੋਵੇ ਤੇ ਪ੍ਰਧਾਨ ਮੰਤਰੀ ਦੀ ਜ਼ੁਬਾਨ ਨਾ ਖੁੱਲੇ ਇੱਕ ਵਾਰੀ ਨਹੀਂ ਕਿਹਾ ਕਿ ਪੰਜਾਬੀਓ ਤਗੜੇ ਹੋ ਜਾਓ ਪਾਕਿਸਤਾਨ ਦਾ ਤੁਸੀਂ ਮੂੰਹ ਮੋੜ ਦਿੰਦੇ ਆਂ ਕਿਨੇ ਤੁਹਾਡੇ ਉਪਰੋਂ ਦੀ ਵੀ ਤੇ ਜਾ ਕੇ ਦਸੂਏ ਕੋਲ ਵੀ ਤੇ ਡਿੱਗਾ ਸੀ ਅੱਜ ਵੀ ਇਹ ਕਹਿੰਦੇ ਅਸੀਂ ਡਰੋਨ ਨਹੀਂ ਆਉਣ ਦਿੰਦੇ ਆ ਪੰਜਾਬ ਦਾ ਮੁੱਖ ਮੰਤਰੀ ਬੜਾ ਸਭ ਇੱਕ ਵੇਖਿਆਣਾ ਉੱਤੇ ਤਰਨ ਤਰਨ ਵਾਲੋ ਪਤਾ ਨਹੀਂ ਕੀ ਜੀਪ ਜੀ ਲੈ ਕੇ ਤੁਰਫੇ ਤੇ ਕਿ ਨਹੀਂ ਡਰੋਨ ਸੁੱਟਣ ਵਾਲੀ ਮਸ਼ੀਨ ਲੈਣ ਦੀ ਆ ਮਾਨੂੰ ਚੈਲੰਜ ਕਰਦਾ ਕਿ ਕੱਢ ਜਰ ਬਾਬਾ ਨਾਨਕ ਦੇ ਵਿੱਚੋਂ ਪਾਕਿਸਤਾਨ ਦੇ ਡਰੋਨ ਆਉਣੇ ਬੰਦ ਕਰ ਕਰ ਕਲਨੌਰ ਕਰ ਰਾਜਸਥਾਨਸ ਕੋਲੇ ਪਾਸੇ ਪ੍ਰਧਾਨ ਮੰਤਰੀ ਜੀ ਜੇ ਪੰਜਾਬ ਜਿੰਦਾ ਰਹੇਗਾ ਤੇ ਹਿੰਦੁਸਤਾਨ ਜਿੰਦਾ ਜਦੋਂ ਪੰਜਾਬ ਕਮਜ਼ੋਰ ਹੋ ਗਿਆ ਤੇ ਹਿੰਦੁਸਤਾਨ ਕਮਜ਼ੋਰ ਹੋ ਜਾਏਗਾ ਸਾਨੂੰ ਪੰਜਾਬੀਓ ਫੇਰ ਲੜਾਈ ਲੜਨੀ ਪੈਣੀ ਆ ਹਮੇਸ਼ਾ ਜੇ ਲੀਡ ਲਈਆ ਤੇ ਪੰਜਾਬੀਆਂ ਨੇ ਲਈਆ 79 ਦੇ ਵਿੱਚ 77 'ਚ ਸਾਰੇ ਪਾਸੇ ਕਾਂਗਰਸ ਆਰ ਗਈ ਸੀ ਤੇ ਪੰਜਾਬ ਚੋਂ ਕੋਈ ਐਮਪੀ ਨਹੀਂ ਸੀ ਤੁਸੀਂ ਬਣ ਦਿੱਤਾ ਤੇ ਜੇ ਫਿਰ ਉੜਾਸੀ ਦੇ ਵਿੱਚ ਜਦੋਂ 80 ਦੇ ਵਿੱਚ ਇਲੈਕਸ਼ਨ ਆਇਆ ਤੇ ਪੰਜਾਬੀਓ ਤੁਸੀਂ ਹਿੰਦੁਸਤਾਨ ਨੂੰ ਦੱਸ ਦਿੱਤਾ ਕਿ ਅਸੀਂ ਉਹ ਰਾਜ ਨਹੀਂ ਰਹਿਣ ਦਵਾਂਗੇ ਜਿਹੜਾ ਦੇਸ਼ ਦੇ ਨਾਲ ਨਹੀਂ ਚੱਲੇਗਾ ਤੁਸੀਂ ਜਨਤਾ ਪਾਰਟੀ ਨੂੰ ਖਤਮ ਕਰਕੇ ਦੁਬਾਰਾ ਫਿਰ ਕਾਂਗਰਸ ਲੈ ਕੇ ਆਏ ਹੁਣ ਟਾਈਮ ਫੇਰ ਆ ਗਿਆ ਜਿਸ ਪਾਸੇ ਦੇਸ਼ ਤੁਰ ਪਿਆ ਜਿਸ ਤਰ੍ਹਾਂ ਬੀਜੇਪੀ ਨਫਰਤ ਦੀ ਪੋਲਿਟਿਕਸ ਕਰਨ ਲੱਗ ਪਈ ਆ ਕਟ ਗਿਣਤੀਆਂ ਦੇ ਨਾਲ ਨਫਰਤ ਫੁਲਾ ਰਹੀ ਆ ਉਹ ਹੁਣ ਕਾਈ ਮਾਰ ਗਿਆ ਪੰਜਾਬੀਓ ਫੇਰ ਖੜੇ ਹੋਣ ਦਾ ਜੇ ਅੰਗਰੇਜ਼ਾਂ ਨੂੰ ਕੱਢਿਆ ਇੱਕ ਈਸਟ ਇੰਡੀਆ ਕੰਪਨੀ ਆਈ ਸੀ ਜਿਹਨੇ ਹਿੰਦੁਸਤਾਨ ਤੇ ਕਬਜ਼ਾ ਕੀਤਾ ਹੁਣ ਅਡਾਨੇ ਅਬਾਨੀ ਈਸਟ ਇੰਡੀਆ ਕੰਪਨੀ ਬਣ ਗਈ ਹਿੰਦੁਸਤਾਨ ਨੂੰ ਲੁੱਟਣ ਲਈ ਆ ਚੋਨੇ ਦੀ ਗੱਲ ਕਰ ਲੋ ਬਾਲਾ ਸਾਹਿਬ ਮੈਂ ਉਸ ਕਮੇਟੀ 'ਚ ਆ ਫੂਡ ਕਮੇਟੀ 'ਚ ਸਾਡੇ ਕੋਲ 10 ਕੁਇੰਟਲ ਰੱਖਣ ਨੂੰ ਕਿਤੇ ਚੋਨੇ ਦੇ ਥਾਂ ਨਹੀਂ ਉਹ ਮਿਲਦੀ ਕੋਈ ਟ੍ਰੇਨ ਨਹੀਂ ਕੋਈ ਉਹਦੇ ਬਾਰੇ ਸੋਚ ਨਹੀਂ ਮੈਂ ਕਮੇਟੀ ਚ ਲਿਖ ਕੇ ਦਿੱਤਾ ਕਿ ਪਹਿਲੋ ਸਪੇਸ ਤੇ ਬਣਾ ਲੋ ਥਾਂ ਤੇ ਬਣਾਓ ਜਿਹੜੇ ਪੰਜਾਬ ਦੇ ਹਿੰਦੁਸਤਾਨ ਦੇ ਵਿੱਚ ਅਨਾਜ ਦੀ ਸੀ ਹੁੰਦਾ ਜਦੋਂ ਆਜ਼ਾਦੀ ਮਿਲੀ ਇਹ મોદી ਕਹਿੰਦਾ ਨਾ ਕਿ ਕੀ ਕੀਤਾ ਕਾਂਗਰਸ ਨੇ ਮੈਂ ਦੱਸਣਾ ਚਾਹੁੰਨਾ ਕਿ ਹਿੰਦੁਸਤਾਨ ਦਾ ਅਫਰੀਕਾ ਤੋਂ ਕਣ ਕਉਂਦੀ ਸੀ ਤੇ ਫਿਰ ਰੋਟੀ ਬਣਦੀ ਸੀ ਪ੍ਰਧਾਨ ਮੰਤਰੀ ਜੀ ਪੰਡਤ ਜਵਾਰਲਾਲ ਨਹਿਰੂ ਤੇ ਪ੍ਰਤਾਪ ਸਿੰਘ ਕੈਰੋਨੇ ਯੂਨੀਵਰਸਿਟੀ ਲਿਆ ਕੇ ਐਗਰੀਕਲਚਰ ਯੂਨੀਵਰਸਿਟੀ ਲਿਆ ਕੇ ਹਿੰਦੁਸਤਾਨ ਦਾ ਢਿੱਡ ਭਰਿਆ ਅੱਜ ਸਾਡੇ ਕੋਲ ਵਾਧੂ ਨਾਲ ਟੁਰਿਆ ਫਿਰਦਾ ਤੇ ਭਾਜਪਾ ਨੇ ਕੀ ਕੀਤਾ ਨਫ਼ਰਤ ਇਹ ਗੱਲ ਕਰਦਾ ਕਿ ਜੀ ਇੱਕ ਅਮਰੀਕਾ ਵਾਲਾ ਸੀਜ਼ਫਾਇਰ ਕਰਾਉਂਦਾ ਸਮਝੌਤਾ ਕਰਵਾ ਦਿੰਦਾ ਅੱਜ ਪਾਕਿਸਤਾਨ ਦੇ ਚਾਰ ਟੁਕੜੇ ਹੋਣੇ ਚਾਹੀਦੇ ਸੀ ਜੇ ਪ੍ਰਧਾਨ ਮੰਤਰੀ ਜੁਰਤ ਹੁੰਦੀ ਉੱਥੇ ਆ ਮਜ਼ਾਇਲਾ ਮਜ਼ੂਲਾ ਭੇਜਣ ਦੇ بجائے ਫੌਜ ਭੇਜਦਾ ਤੇ ਚੱਕ ਕੇ ਉੱਥੇ ਕਬਜ਼ੇ ਕਰਦੇ ਪਾਕਿਸਤਾਨ ਦੇ ਉੱਤੇ ਪਰ ਹਰ ਪਾਸੇ ਹੀ ਵਰਦਾ ਜੇ ਕਰਾਂਗੇ ਤੇ ਫੇਰੇ ਗੱਲ ਨਹੀਂ ਬਣੇਗੀ ਹੁਣ ਜਿਹੜੇ ਵੋਟਾਂ ਕੱਟਣ ਦਾ ਕਮਾਲ ਹੀ ਹੋ ਗਿਆ ਮਹਾਰਾਸ਼ਟਰਾਂ ਦੇ ਵਿੱਚ ਵੋਟਾਂ ਬਣਾ ਦੋ ਕਰੋੜ 1 ਕਰੋੜ ਉੱਥੇ ਵੋਟ ਬਣ ਗਈ ਤੇ ਬਿਹਾਰ 'ਚ 1 ਕਰੋੜ ਕੱਟ ਦਿੱਤੀ ਇਸੇ ਤਰ੍ਹਾਂ ਹੀ ਆ ਤੁਸੀਂ ਸਾਰੀ ਸੂਚੀ ਲੀਡਰਸ਼ਿਪ ਹਿਸ਼ਾਪੁਰ ਵਾਲੀ ਬੈਠੇ ਹੋ ਨੋਟ ਕਰ ਲਓ ਅਗਲੇ ਸਾਲ ਆਪਣੀ ਵੀ ਇਲੈਕਸ਼ਨ ਆਉਣ ਵਾਲੀ ਆ ਤੇ ਬੀਜੇਪੀ ਨੂੰ ਇੱਥੇ ਲੱਭਣਾ ਕੁਛ ਨਹੀਂ ਜੋ ਮਰਜ਼ੀ ਕਰ ਲੈ ਆਪਣੀਆਂ ਵੋਟਾਂ ਜਿਹੜੀਆਂ ਨੇ ਇਹ ਨਾ ਦੇ ਵੱਲ ਧਿਆਨ ਦੇ ਦਿਓ ਇਹ ਵੋਟ ਚੋਰੀ ਕਰਦਾ ਮੋਦੀ ਇਹ ਵੋਟ ਚੋਰੀ ਕਰਕੇ ਪ੍ਰਧਾਨ ਮੰਤਰੀ ਬਣਿਆ ਵੋਟਾਂ ਨਾਲ ਨਹੀਂ ਬਣਿਆ ਇਹਦੇ ਸੁਣੀਦਾ ਸੀ ਕਿ ਲੋਕ ਜਿਹੜੇ ਨੇ ਵੋਟਰ ਜਿਹੜੇ ਨੇ ਉਹ ਸਰਕਾਰਾਂ ਚੁਣਦੇ ਨੇ ਇਹ ਪਹਿਲੀ ਬੀਜੇਪੀ ਦੀ ਗਵਰਨਮੈਂਟ ਹੈ ਜਿਹੜੀ ਵੋਟਰ ਨੂੰ ਵੀ ਚੁਣਦੇ ਆ ਕਿ ਕਿਹਦੀ ਵੋਟ ਪੈਣੀ ਹੈ ਤੇ ਕਿਹਦੀ ਨਹੀਂ ਪੈਣੀ ਜੋ ਪੰਜਾਬ ਗਵਰਨਮੈਂਟ ਦੀ ਜੇ ਗੱਲ ਕਰੀਏ ਅੱਜ ਪੰਜਾਬ ਦੇ ਵਿੱਚ ਮੁੱਖ ਮੰਤਰੀ ਨੂੰ ਮੈਂ ਕਹਿਣਾ ਚਾਹੁੰਦਾ ਤੇਰੀ ਪੁਲਿਸ ਮਿਲ ਕੇ ਗੈਂਗਸਟਰਾਂ ਦੇ ਨਾਲ ਮਿਲ ਕੇ ਲੋਕਾਂ ਦੇ ਉੱਤੇ ਹਮਲੇ ਕਰਾਉਂਦੀ ਆ ਮੇਰੇ ਕੋਲ ਪ੍ਰੂਫ ਨੇ ਐਸਐਸਪੀ ਬਟਾਲਾ ਨੂੰ ਡੀਆਈਜੀ ਡੀਜੀਪੀ ਜਿਹੜਾ ਸਾਡਾ ਡੇਰਾ ਬਾਬਾ ਨਾਨਕ ਮੁੰਡਾ ਮਰਿਆ ਬਾਜਵਾਦ ਸਾਹਿਬ ਔਰ ਵਿਰਿੰਗ ਸਾਹਿਬ ਤਿੰਨ ਵਾਰੀ ਉਸ ਥਾਣੇ ਗਿਆ ਕਿ ਮੈਨੂੰ ਅੱਜ ਟੈਲੀਫੋਨ ਆਈ ਜਾ ਰਹੇ ਨੇ ਉਸ ਦਿਨ ਦੀ ਗੱਲ ਆ ਐਸਐਚਓ ਮਿਲਿਆ ਨਹੀਂ ਇੱਕ ਘੰਟਾ ਪਹਿਲਾਂ ਉਹਦੇ ਦੁਕਾਨ ਤੋਂ ਬਾਹਰੋਂ ਪੁਲਿਸ ਵੀ ਵਿਡਰਾਅ ਕਰ ਲਈ ਜਿਹੜੇ ਦੋ ਗਨਮੈਨ ਬੈਠੇ ਸੀ ਤੇ ਉਸ ਮੁੰਡੇ ਨੂੰ ਜਦੋਂ ਘਰ ਜਾਣ ਲੱਗਾ ਗੋਲੀਆਂ ਨਾਲ ਭੁੰਨ ਦਿੱਤਾ ਅੱਜ ਪੜਾ ਸਾਹਿਬ ਕੋਲ ਬੈਠਾ ਸੀ ਉੱਥੇ ਵੀ ਬੰਦੇ ਆਏ ਕਹਿੰਦੇ ਯਾ ਲੋ ਸਾਡੇ ਕੋਲ ਕੌਲਾ ਆਈਆਂ ਨੇ ਤੇ ਕਹਿੰਦੇ ਜੀ ਕੋਈ ਚਾਣੀ ਨਹੀਂ ਕਰਦਾ ਮੁੱਖ ਮੰਤਰੀ ਦਾ ਧਿਆਨ ਮਸ਼ਕਰੀਆਂ ਕਰਨ ਵਾਲਿਆ ਸਟੇਜ ਤੇ ਜਦੋਂ ਬੋਲਦਾ ਤੇ ਜਿਵੇਂ ਨਕਲਾ ਲਾਉਂਦਾ ਉਹ ਨਕਲਚੀ ਨਕਲ ਮਾਰਨੀ ਛੱਡ ਤੇ ਪੰਜਾਬ ਨੂੰ ਚਲਾਉਣ ਦੀ ਗੱਲ ਕਰ ਪੰਜਾਬ ਕਾਲੇ ਦਿਨਾਂ ਚ ਨਹੀਂ ਜਾਣ ਦਿੱਤਾ ਜਾਏਗਾ ਇਹ ਉਦੋਂ ਪੈਦਾ ਨਹੀਂ ਸੀ ਹੋਇਆ ਆਦੋ ਆਦ ਦੇਖਿਆ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਜਿਹਨੇ ਆਪਣੇ ਬਾਪ ਦੀ ਸ਼ਹਾਦਤ ਵੇਖੀ ਅੱਤਵਾਦ ਦੇਖਿਆ இந்து ਬਾਲਾ ਨੇ ਜਿਹਦੇ ਪਤੀ ਨੂੰ ਤੇ ਜਿਹਦੇ ਸਹੁਰੇ ਨੂੰ ਗੋਲੀਆਂ ਮਾਰ ਕੇ ਗਏ ਤੇ ਜਿੰਦਾਸ਼ੀਲ ਡਾਕਟਰ ਕਿਰਿਸ਼ਨ ਨੂੰ ਕਿਹਾ ਗਿਆ ਤੇ ਇਹਨੇ ਕੀ ਵੇਖਿਆ ਇਹਨੇ ਮਸ਼ਕਰੀਆਂ ਵੇਖੀਆਂ ਤੇ ਲੋਕਾਂ ਨਾਲ ਮਜ਼ਾਕ ਕਰਨਾ ਸ਼ੁਰੂ ਕੀਤਾ ਪੰਜਾਬੀਓ ਟਾਈਮ ਆ ਗਿਆ ਜੀ ਇਸ ਮਸ਼ਕਰੇ ਕੋਲੋਂ ਬਚਣ ਲਈ ਜਿਹੜੀ ਆਮ ਆਦਮੀ ਪਾਰਟੀ ਅ ਹੁਣੇ ਤੁਹਾਡੇ ਸਟੇਟ ਸੈਕਟਰੀ ਸਾਹਿਬ ਨੇ ਕਿਹਾ ਸੀ ਇੱਕ ਨੇ ਕਿਹਾ ਜੀ ਪਰ ਜੇਕਰ ਨੂੰ ਮਿਲਿਆ ਤੇ ਦੇਜੋ ਕਿ ਝਾੜੂ ਵਾਲੇ ਆ ਗਏ ਜੇ ਹੁਣ ਜੇਬਾਂ ਵੀ ਖਾਲੀ ਕਰਨਗੇ ਜੇਬਾਂ ਕਾਲੀ ਐਮ ਐਲ ਏ ਲੁੱਟਣ ਲੱਗ ਪਏ ਨੇ ਪੰਜਾਬ ਸ਼ਰਿਆਮ ਲੋਟਿਆ ਇਹ ਸਾਨੂੰ ਮਜ਼ਬੂਤੀ ਦੇ ਨਾਲ ਗੁੰਡਾ ਕਰਦੀ ਦਾ ਟੱਕਰਾ ਕਰਨਾ ਪਏਗਾ ਸ਼ਰੀਫ ਆਦਮੀ ਅੰਦਰ ਵੜ ਲੱਕ ਪਿਆ 6 ਵਜੇ ਤੋਂ ਬਾਅਦ ਸੜਕਾਂ ਖਾਲੀ ਹੋ ਗਈਆਂ ਨੇ ਨਾ ਬੀਜਪੀ ਨੂੰ ਪਤਾ ਤੇ ਨਾ ਮੁੱਖ ਮੰਤਰੀ ਨੂੰ ਪਤਾ ਚਲੋ ਮੁੱਖ ਮੰਤਰੀ ਤੇ ਵੈਸੇ ਹੀ 5 ਵਜੇ ਤੋਂ ਬਾਅਦ ਆਪ ਹੀ ਨਹੀਂ ਕਿਸੇ ਨੂੰ ਲੱਭਦਾ ਤੇ ਉਹਨੇ ਲੋਕਾਂ ਨੂੰ ਕੀ ਦੇਖਣਾ ਦਿੱਲੀ ਦੀ ਗਵਰਨਮੈਂਟ ਭਾਰਤ ਸਭ ਤੋਂ ਯੈਲੋ ਪੀਓ ਵੜਿੰਗ ਸਾਹਿਬ ਸਾਰੇ ਐਮਪੀਆ ਨੂੰ ਤੇ ਸਾਰੇ ਐਮਐਲਏ ਨੂੰ ਇਕੱਠੇ ਕਰਕੇ ਉਹਨੂੰ ਮਿਲੋ ਹੋਮ ਮਿਨਿਸਟਰ ਨੂੰ ਕਿ ਜਿੰਨਾ ਆਮ ਆਰਮੀ ਪਾਰਟੀ ਦਾ ਕਸੂਰ ਹੈ ਉਹਨਾਂ ਹੀ ਪੰਜਾਬ ਨੂੰ ਮਰਵਾਉਣ ਚ ਤੁਸੀਂ ਵੀ ਨਾਲ ਲੱਗੇ ਜਿਵੇਂ ਹੱਤਿਆਦੀ ਲੜਾਈ ਲੜੀ ਇਸੇ ਤਰ੍ਹਾਂ ਹੁਣ ਗੈਂਗਸਟਰਾਂ ਦੇ ਨਾਲ ਲੜਾਈ ਲੜਨੀ ਪੈਣੀ ਹੈ ਸਾਨੂੰ ਲੋਕਾਂ ਦੇ ਨਾਲ ਖੜੇ ਹੋਣਾ ਯਾਰ ਕਿਸੇ ਡੀਜੀਪੀ ਨੂੰ ਟੈਲੀਫੋਨ ਕਰੋ ਉਹਦਾ ਅਗੇ ਸਾਈ ਹੈ ਨਹੀਂ ਕਿਸੇ ਹੋਰ ਨੂੰ ਕਰ ਲੋ ਉਹ ਉੱਠਦਾ ਹੀ ਨਹੀਂ ਐਮਐਲਏ ਦੇ ਟੈਲੀਫੋਨ ਚੈੱਕ ਕਿਤੇ ਜਾਣ ਤੇ ਉਹਨਾਂ ਦੇ ਇਹਨਾਂ ਦੇ ਐਮਐਲਏ ਦੇ ਟੈਲੀਫੋਨਾਂ ਦੇ ਵਿੱਚੋਂ ਗੈਂਗਸਟਰਾਂ ਦੀਆਂ ਕਾਲਾਂ ਨਿਕਲਣੀਆਂ ਉਹਨਾਂ ਦੇ ਪਿੰਡਾਂ 'ਚ ਸਭ ਤੋਂ ਵੱਧ ਜਿਹੜੇ ਨਸ਼ਾ ਵੇਚਦਾ ਤੇ ਇਹਨਾਂ ਐਮਐਲਏ ਦੇ ਪਿੰਡਾਂ 'ਚ ਆਪਣੇ ਪਿੰਡ ਤੋਂ ਵਿੱਚ ਐਨਆਈਏ ਚੁੱਪ ਬੈਠੀ ਆ ਇੰਟੈਲੀਜੈਂਸ ਚੁੱਪ ਬੈਠੀ ਆ ਸੀਬੀਆਈ ਕਿਤੇ ਦਿਸਦੀ ਨਹੀਂ ਆਈਬੀ ਕਿਤੇ ਲੱਭਦੀ ਨਹੀਂ ਜੋ ਤੁਹਾਨੂੰ ਇਹੋ ਹੀ ਮੈਂ ਬੇਨਤੀ ਕਰਨੀ ਸੀ ਕਿ ਸਾਬੀ ਅਕਾਲੀ ਦਲ ਨੂੰ ਛੱਡ ਕੇ ਤੂੰ ਚੰਗੇ ਥਾਂ ਹੀ ਆਇਆ ਉਹਨਾਂ ਕੋਲ ਤੇ ਰਹਿ ਗਿਆ ਕਿ ਤੇ ਝੂਠ ਤੋ ਬਾਬੇ ਦੀਪ ਸਿੰਘ ਨੇ ਖੰਡਾ ਹੁਣ ਉਹਨਾਂ ਦੇ ਦੁਆਲੇ ਝੂਠਿਆਂ ਦੇ ਦੁਆਲੇ ਫੜਨਾ ਜਿਹੜੇ ਉੱਥੇ ਅੰਮ੍ਰਿਤਸਰ ਚ ਝੂਠ ਬੋਲਦੇ ਨੇ ਬੈਠ ਕੇ ਤੇ ਭਾਜਪੀ ਕਮਾਲ ਹੀ ਹੋ ਗਈ ਉਹਨਾਂ ਦਾ ਪ੍ਰਧਾਨ ਹੈ ਵੀ ਕਿ ਨਹੀਂ ਪਤਾ ਨਹੀਂ ਕਰਿਓ ਕਹਿ ਰਹਿੰਦਾ ਮੈਂ ਤੇ ਅਸਤੀਫਾ ਦਿੱਤਾ ਜਿਹਨੂੰ ਮਰਜ਼ੀ ਪ੍ਰਧਾਨ ਬਣਾ ਦੋ ਉਹ ਆਪਣੀ ਚੀਸੀ ਨੂੰ ਖੂਨ ਲਾ ਕੇ ਸ਼ਹੀਦ ਬਣਨਾ ਚਾਹੁੰਦਾ ਉਹ ਨਹੀਂ ਬਣੇਗਾ ਪੰਜਾਬ ਦੇ ਕੰਧ ਤੇ ਲਿਖਿਆ ਕਿ ਪੰਜਾਬ ਦੇ ਵਿੱਚ ਇੱਕ ਵੀ ਬੀਜੇਪੀ ਦਾ ਐਮਐਲਏ ਨਹੀਂ ਬਣੇਗਾ ਪੰਜਾਬੀ ਕਦੀ ਮਾਫੀ ਨਹੀਂ ਕਰਨਗੇ ਬੀਜੇਪੀ ਜੋ ਉਹਨਾਂ ਨੇ ਕੀਤਾ ਜੋ ਦਿੱਲੀ ਦੇ ਵਿੱਚ ਉਹਨਾਂ ਕੀਤਾ ਜੋ ਪੰਜਾਬ ਦੇ ਵਿੱਚ ਇਹ ਆਮ ਆਦਮੀ ਪਾਰਟੀ ਨੇ ਕਿਸਾਨਾਂ ਨੂੰ ਗੂੜ ਰੋਲਣ ਦਾ ਕੋਸ਼ਿਸ਼ ਕੀਤੀ ਤੇ ਇਸ ਮੁੱਖ ਮੰਤਰੀ ਨੇ ਥੁੱਕ ਕੇ ਛੱਡਿਆ ਜਿਹਦਾ ਪ੍ਰਧਾਨ ਮੰਤਰੀ ਨੇ ਕੀਤਾ ਤਗੜੇ ਹੋਵੋ ਆ ਬਾਰਡਰ ਇਹ ਵਿੱਚ ਇੱਕ ਚੀਜ਼ ਤੇ ਹੁਸ਼ਿਆਰਪੁਰ ਵਾਲਿਓ ਇੱਕ ਤੇ ਪ੍ਰਾਨ ਕਰ ਲੋ ਕਿ ਜਿਵੇਂ ਪਹਿਲਾਂ ਹੁਸ਼ਿਆਰਪੁਰ ਚੋਂ ਇੱਕ ਸੀਟ ਵੀ ਕਦੀ ਕਿਸੇ ਪਾਰਟੀ ਨੂੰ ਨਹੀਂ ਜਾਂਦੀ ਸਾਰੀ ਦੀ ਸਾਰੀ ਕਾਂਗਰਸ ਨੂੰ ਜਾਂਦੀ ਸੀ ਮਿੱਕੀ ਜੀ ਇਹ ਇਕੱਠੇ ਹੋ ਕੇ ਤੁਰ ਪਵੋ ਹੁਣ ਆਰਿਆ ਜੀ ਹਾਂ ਲੈ ਚਾਹ ਦੇ ਰਸਤੇ ਪੂਰੇ ਹੋ ਤੇ ਕਾਂਗਰਸ ਤਕੜੀ ਕਰਦੀ ਹੁਣ ਇਹ ਕੋਈ ਸੀਟ ਨਹੀਂ ਲਪੜੀ ਇਹਨਾਂ ਨੂੰ ਬੀਜੇਪੀ ਨੂੰ ਤੇ ਜਾਂ ਆਮ ਆਦਮੀ ਪਾਰਟੀ ਨੂੰ ਇੱਕ ਵਾਰ ਮਾਂਜਾ ਫੇਰ ਦਿਓ ਇਹਨਾਂ ਪੰਜਾਬ ਖਤਮ ਕਰਤਾ ਸਭ ਤੋਂ ਵੱਧ ਜੇ ਕਾਂਗਰਸ ਮਜ਼ਬੂਤ ਹੁੰਦੀ ਸੀ ਤੇ ਉਹ ਦੁਆਬੇ ਚ ਕਾਂਗਰਸ ਮਜ਼ਬੂਤ ਹੁੰਦੀ ਜਿਹਦੇ ਤੋਂ ਸਾਡੀ ਸਰਕਾਰ ਬਣਦੀ ਸੀ ਕਾਂਗਰਸ ਉਸੇ ਤਰ੍ਹਾਂ ਹੀ ਆਪਾਂ ਹੁਣ ਫੇਰ ਜਿੱਤੇ ਪਾਸੇ ਪ੍ਰਧਾਨ ਜੀ ਜਦੋਂ ਮਾਝਾ ਤੇ ਦੁਆਬਾ ਚੱਲਦਾ ਸੀ ਤੇ ਜਿਹੜਾ ਮਾਲਵਾ ਸੀ ਉਹ ਵੀ ਨਾਲ ਕਾਂਗਰਸ ਤੇ ਖੜਾ ਹੁੰਦਾ ਸੀ 77 78 ਸੀਟਾਂ ਸੀ ਪੰਜਾਬ ਚੋਂ ਜਿੱਤਦੇ ਸੀ ਐਤਕੀ 92 93 ਤੇ ਨੇ ਕਹਿੰਦਾ ਪਰ 80 ਜ਼ਰੂਰ ਪੰਜਾਬ ਚੋਂ ਜਿੱਤਾਂਗੇ ਸੀ ਕਿਉਂਕਿ ਆਪੋਜੀਸ਼ਨ ਵੀ ਚਾਹੀਦੀ ਆ ਆ ਤਾਂ ਮੈਂ ਮੁੱਖ ਮੰਤਰੀ ਨੂੰ ਕਹਿੰਨਾ ਤੂੰ ਹੀ ਨਹੀਂ ਜਿੱਤਣਾ ਤੂੰ ਪੰਜਾਬ ਦੀ ਕੀ ਗੱਲ ਕਰਦਾ ਯਾਰ ਜਿਹੜਾ ਮੁੱਖ ਮੰਤਰੀ ਮੈਰਜ ਪਹਿਲੇ ਚ ਮੀਟਿੰਗ ਕਰਦਾ ਇਹਦਾ ਮਤਲਬ ਸਾਰੇ ਹੀ ਮੰਰੇਗਾ ਵਾਲੇ ਤੇ ਜਾਂ ਦੂਸਰੇ ਹੀ ਬੈਠੇ ਹੁੰਦੇ ਨੇ ਇਹਦੇ ਚੁਟਕਲੇ ਸੁਣ ਜਾਂਦੇ ਨੇ ਤੇ ਇਹੋ ਜਿਹੇ ਹਾਲਾਤ ਬਣ ਗਏ ਇਹਨਾਂ ਚੁਟਕਲੇ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਆਪਾਂ ਵੜ ਦੇਣਾ ਇਹਨਾਂ ਨੂੰ ਦੱਸਣਾ ਕਿ ਤੁਸੀਂ ਪੰਜਾਬ ਦੀ ਬਰਬਾਦੀ ਕੀਤੀ ਆ ਅੱਜ ਇੱਕ ਬੜਾ ਵਧੀਆ ਪੂਰੇ ਪੰਜਾਬ 'ਚ ਸੁਨੇਹਾ ਜਾਣਾ ਕਿ ਕਾਂਗਰਸ ਛੇੜੀਆ ਮਜ਼ਬੂਤ ਹੈ ਤੇ ਕਾਂਗਰਸ ਹੋਰ ਮਜ਼ਬੂਤ ਹੋ ਕੇ ਨਿਕਲੇਗੀ ਬਹੁਤ-ਬਹੁਤ ਤੁਹਾਡਾ ਤਨਵਾਦ ਬਹੁਤ ਮਿਹਰਬਾਨੀ ਇਹ ਆਪਾਂ ਅੱਜ ਕੋਈ ਸੰਦੇਸ਼ ਲੈ ਕੇ ਜਾਣਾ ਕਿ ਕਾਂਗਰਸ ਮਜ਼ਬੂਤ ਹੋਏਗੀ ਪੰਜਾਬ ਜਿੱਤੇਗੀ ਤੇ ਪੰਜਾਬ ਬਚੇਗਾ ਨਹੀਂ ਤੇ ਪੰਜਾਬ ਪਹਿਲਾਂ ਉਹਨੇ ਬਦਬੀਆਂ ਚ ਰੋੜੇ ਪਾ ਦਿੱਤਾ ਸੀ ਤੇ ਇਹਨੇ ਪੰਜਾਬ ਗੈਂਗਸਟਰਾਂ ਦੇ ਹੱਥਾਂ ਚ ਦੇ ਦਿੱਤਾ ਇਸ ਪੰਜਾਬ ਨੂੰ ਬਚਾਉਣਾ ਸੀ ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਹਿਬ ਜੀ ਤੁਸੀਂ ਜਿਸ ਤਰ੍ਹਾਂ ਤੁਹਾਡੇ ਵਰਕਰ ਆਏ ਇਨੀ ਗਰਮੀ ਚ ਬੈਠੇ ਹੋ ਤੁਸੀਂ ਸਾਰੇ ਸਾਡੀ ਭੈਣ ਤੁਸੀਂ ਛਾਰਪੁਰ ਸਾਰਾ ਡਿਸਟ੍ਰਿਕਟ ਆਪਾਂ ਅੱਜ ਨਹੀਂ ਬੰਦਤੀ ਆ ਕਿਉਂ ਛਾਰਪੁਰ ਚ ਇੱਕ ਸੀਟ ਵੀ ਕਿਸੇ ਦੂਸਰੀ ਪਾਰਟੀ ਨੂੰ ਜਾਏਗੀ ਉਹ ਕਾਂਗਰਸ ਨੂੰ ਆਏਗੀ ਛੋ ਵਾਹਿਗੁਰੂ ਦੀ ਕਾ ਖਾਲਸਾ ਕਿਆ ਰਾਏ ਤੁਸੀਂ ਅਕਾਲੀ ਦਲ ਚੋਂ ਹੈ ਕੀ ਗੱਲ ਆ ਹੈ ਨਹੀਂ ਉਹ ਆਪਾਂ ਜਕਾਰਾ ਆਪਣਾ ਉਹ ਹੀ ਰੱਖਣਾ ਠੀਕ ਹੈ ਕਿ ਨਹੀਂ ਆਪ ਰੰਦਾਵੇਂ ਦਾ ਵੰਦਾ ਵੀ ਬਾਵਾ ਪਿੰਡ ਹੈਗੇ ਨੇ ਹੈਗੇ ਆ ਨਾ ਕਿਉਂ ਜਸਵੰਸਿਆਂ ਹੈਗੇ ਆ ਨਾ ਉਹ ਬੈਠੇ ਬੈਠੇ 10 15 ਪੇੜਾ ਹੈਗੇ ਨੇ ਇੱਥੇ ਜਿਆਦਾ ਨਹੀਂ ਤੇ ਵੇਖ ਲਓ ਹੁਣ ਰੰਦਾਵੇ ਦੀ लाज ਰੱਖਣੀ ਆ ਬਾਤ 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 ਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ